ਮੇਰੀ ਕਿੰਨੀ ਵੀ ਉਮਰ ਹੋਈ, ਬਹੁਤ ਸਰਕਾਰਾਂ ਆਈਆਂ, ਬਹੁਤ ਦੇਖੀਆਂ, ਪਰ ਇਹੋ ਜਿਹਾ ਕੰਮ ਅਸੀਂ ਕਦੇ ਨਹੀਂ ਦੇਖਿਆ ਵੀ ਜਿਹੜੇ ਪਿੰਡ ਪਿੰਡ ਵਿੱਚ ਜਾ ਕੇ ਸਰਕਾਰ ਘਰ ਘਰ ਜਾ ਕੇ ਤੁਹਾਡਾ ਕੰਮ ਕਰਾਵੇ। ਵੀ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਦਾ ਔਰ ਸਾਡੀ ਸਰਕਾਰ ਦਾ ਵੀ ਜਿਨ੍ਹਾਂ ਆਹ ਉਪਰਾਲਾ ਕੀਤਾ, ਵੀ ਬਹੁਤ ਵਿਚਾਰੇ ਸਿਆਣੇ ਬਜ਼ੁਰਗ ਹੈ ਜਿਨ੍ਹਾਂ ਨੂੰ ਧੱਕੇ ਖਾ ਕੇ ਨਹੀਂ ਜਾ ਹੁੰਦਾ, ਉਹ ਸਮਝੋ ਤੁਹਾਡੇ ਪਿੰਡ ਵਿੱਚ ਆ ਕੇ। ਐਸੀ ਸਰਕਾਰਾਂ, ਐਸੇ ਬੰਦੇ ਕਿੱਥੇ ਮਿਲਣੇ ਯਾਰ। ਜਿੰਨੇ ਪੈਂਡਿੰਗ ਕੰਮ ਪਏ ਪਿਛਲੇ 8-10 ਸਾਲ ਦੇ, ਉਹ ਪੈਂਡਿੰਗ ਤਾਂ ਹੀ ਰਹੇ ਨਾ ਜਾਂ ਕੰਮੇ ਨਹੀਂ ਹੋਏ। ਹੁਣ ਉਹ ਵੀ ਆ ਕੇ ਬੰਦੇ ਇੱਥੇ ਕੰਮ, ਉਹ ਵੀ ਲਾਭ ਲੈ ਗਏ, ਉਹ ਵੀ ਲਾਹਾ ਲੈ ਗਏ।
50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ, 50,000 ਨੌਕਰੀਆਂ ਹੋ ਗਈਆਂ।
भगवंत मान जी की जो नई सरकार है, ये नई जॉब्स देने में बहुत अव्वल है।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲਿਆ ਕੇ ਦਿੱਤੀ, ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ।
ਹੁਣ ਤੱਕ 50,000 ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਇਹ ਹੈ ਨਵਾਂ ਪੰਜਾਬ, ਸਾਡਾ ਰੰਗਲਾ ਪੰਜਾਬ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਨੇ ਜਿਹੜੇ ਉਹ ਪੂਰੇ ਪੰਜਾਬ ਭਰ ਦੇ ਵਿੱਚ ਲਾਏ ਜਾ ਰਹੇ ਨੇ। ਸੋ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ, ਉਸ ਨੂੰ ਘਟਾਉਣ ਦੇ ਯਤਨ ਨੇ ਜਿਹੜੇ ਸਰਕਾਰ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਮੂਹ ਅਫਸਰਾਂ ਨੂੰ ਇਹੀ ਆਦੇਸ਼ ਜਾਰੀ ਕੀਤੇ ਗਏ ਨੇ ਕਿ ਉਹ ਦਫ਼ਤਰਾਂ ਤੋਂ ਬਾਹਰ ਨਿਕਲ ਕੇ ਪਿੰਡਾਂ ਤੱਕ ਪਹੁੰਚਣ, ਉੱਥੇ ਕੈਂਪ ਲਾਉਣ, ਤਾਂ ਜੋ ਲੋਕਾਂ ਨੂੰ ਦਫ਼ਤਰਾਂ ਦੇ ਗੇੜੇ ਨਾ ਲਾਉਣੇ ਪੈਣ। ਸੋ ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਬੜਮਾਜਰਾ, ਜਿੱਥੇ ਅਸੀਂ ਪਹੁੰਚੇ ਹਾਂ ਤੇ ਇਸ ਪੂਰੀ ਟੀਮ ਆ ਜਿਹੜੀ ਸਰਕਾਰੀ ਅਫਸਰ ਨੇ ਜਿਹੜੇ ਪਿੰਡ ਦੇ ਵਿੱਚ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਿੰਡਾਂ ਦੇ ਵਿੱਚ ਹੀ ਲੋਕਾਂ ਦੇ ਜਿਹੜੇ ਤਮਾਮ ਕੰਮ ਨੇ ਉਹ ਕੀਤੇ ਜਾ ਰਹੇ ਨੇ। ਸੋ ਪੰਜਾਬ ਭਰ ਦੇ ਵਿੱਚ ਅਜਿਹੇ ਕੈਂਪ ਨੇ ਜਿਹੜੇ ਹੁਣ ਆਮ ਲੱਗਦੇ ਦਿਖਾਈ ਦੇ ਰਹੇ ਨੇ ਤੇ SAS ਨਗਰ, ਯਾਨੀ ਕਿ ਮੋਹਾਲੀ ਜ਼ਿਲ੍ਹੇ ਦਾ ਇਹ ਪਿੰਡ ਹੈ ਬੜਮਾਜਰਾ, ਜਿੱਥੇ ਕੈਂਪ ਲੱਗਿਆ। ਸੋ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ ਮੋਹਾਲੀ ਤੋਂ ਕੁਲਵੰਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਹੈ ਜਿਹੜਾ ਲਾਇਆ ਗਿਆ। ਤਮਾਮ ਕੰਮ ਕਰਵਾਉਣ ਵਾਸਤੇ ਪਿੰਡ ਦੇ ਲੋਕ ਨੇ ਜਿਹੜੇ ਪਹੁੰਚ ਰਹੇ ਨੇ। ਸੋ ਪਿੰਡ ਦੀ ਪੰਚਾਇਤ ਇੱਕ ਪਾਸੇ ਮੌਜੂਦ ਹੈ ਤੇ ਦੂਜੇ ਪਾਸੇ ਸਰਕਾਰੀ ਅਫਸਰ ਮੌਜੂਦ ਨੇ। ਸੋ ਕਿੱਦਾਂ ਕਿੱਦਾਂ ਦੇ ਉਰੇ ਕੰਮ ਨੇ ਜਿਹੜੇ ਲੋਕਾਂ ਦੇ ਕੀਤੇ ਜਾ ਰਹੇ ਨੇ, ਇਸ ਬਾਰੇ ਪਿੰਡ ਦੀ ਪੰਚਾਇਤ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਲਾਹਾ ਇਸ ਕੈਂਪ ਦਾ ਲੋਕਾਂ ਨੂੰ ਮਿਲ ਰਿਹਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਮਨਪ੍ਰੀਤ ਜੀ, ਕੈਂਪ ਪਿੰਡ ਦੇ ਵਿੱਚ ਲੱਗਿਆ, ਤਮਾਮ ਅਫਸਰ ਨੇ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਨਜ਼ਰ ਆਉਂਦੇ ਸੀ, ਹੁਣ ਪਿੰਡਾਂ ਤੱਕ ਪਹੁੰਚ ਉਹ ਉਹਨਾਂ ਦੀ ਹੋ ਗਈ ਕਿਉਂਕਿ ਸਰਕਾਰ ਦੇ ਆਦੇਸ਼ ਨੇ। ਤਾਂ ਕਿਹੜੇ ਕਿਹੜੇ ਕੰਮ ਨੇ ਲੋਕਾਂ ਦੇ ਜੋ ਅੱਜ ਇਸ ਕੈਂਪ ਦੇ ਵਿੱਚ ਕੀਤੇ ਜਾ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਹੀ ਧੰਨਵਾਦ ਕਰਦੇ ਹਾਂ ਚੈਨਲ ਦਾ। ਮੇਰੀ ਕਿੰਨੀ ਵੀ ਉਮਰ ਹੋਈ, ਬਹੁਤ ਸਰਕਾਰਾਂ ਆਈਆਂ, ਬਹੁਤ ਦੇਖੀਆਂ, ਪਰ ਇਹੋ ਜਿਹਾ ਕੰਮ ਅਸੀਂ ਕਦੇ ਨਹੀਂ ਦੇਖਿਆ ਵੀ ਜਿਹੜੇ ਪਿੰਡ ਪਿੰਡ ਵਿੱਚ ਜਾ ਕੇ ਸਰਕਾਰ ਘਰ ਘਰ ਜਾ ਕੇ ਤੁਹਾਡਾ ਕੰਮ ਕਰਾਵੇ। ਬਹੁਤ ਸਾਰੇ ਦੇਖੇ ਅਸੀਂ ਦਫ਼ਤਰਾਂ ਮਾ ਖੱਜਲ ਖੁਆਰ ਹੁੰਦੇ, ਬਹੁਤ ਦੁਨੀਆ ਦੇਖੀ ਦੂਰ ਦੂਰ ਤੇ ਆਉਂਦੇ। ਇਹ ਜਿਹੜਾ ਕੈਂਪ ਲੱਗਿਆ ਘਰ ਘਰ ਪਿੰਡ ਪਿੰਡ ਜਾ ਕੇ, ਹੁਣ ਕਿਸੇ ਦਾ ਪੈਨਸਲ ਹੈ, ਕਿਸੇ ਦਾ ਰਾਸ਼ਨ ਕਾਰਡ ਹੈ, ਕਿਸੇ ਦਾ ਬਿੱਲ ਹੈ, ਜਿੰਨੇ ਵੀ ਟੋਟਲ ਮਹਿਕਮੇ ਹੈ, ਜਿੰਨੇ ਬਿਜਲੀ ਤੱਕ ਦੀ ਵੀ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਦਾ ਔਰ ਸਾਡੀ ਸਰਕਾਰ ਦਾ ਵੀ ਜਿਨ੍ਹਾਂ ਆਹ ਉਪਰਾਲਾ ਕੀਤਾ ਵੀ ਬਹੁਤ ਵਿਚਾਰੇ ਸਿਆਣੇ ਬਜ਼ੁਰਗ ਜਿਨ੍ਹਾਂ ਨੂੰ ਧੱਕੇ ਖਾ ਕੇ ਨਹੀਂ ਜਾ ਹੁੰਦਾ, ਉਹ ਸਮਝੋ ਤੁਹਾਡੇ ਪਿੰਡ ਵਿੱਚ ਆ ਕੇ। ਐਸੀ ਸਰਕਾਰਾਂ, ਐਸੇ ਬੰਦੇ ਕਿੱਥੇ ਮਿਲਣੇ ਯਾਰ। ਸਾਡੀ ਜਿੰਨੀ ਉਮਰ ਹੋਈ ਅੱਜ ਤੱਕ ਦੇਖਿਆ ਹੀ ਨਹੀਂ ਅਸੀਂ ਐ ਵੀ ਸਰਕਾਰ ਵੀ ਪਿੰਡਾਂ 'ਚ ਆ ਕੇ ਕੰਮ ਕਰਦੀ ਹੁੰਦੀ ਵੀ ਕਿੰਨੇ। ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦਾ। ਸਭ ਤੋਂ ਬੜਾ MLA ਸਾਹਿਬ ਦਾ ਧੰਨਵਾਦ ਹੈ, ਜਿਹੜੇ ਖੁਦ ਆਪਣੀ ਨਿਗਰਾਨੀ ਮਾ ਆਪ ਚੈਕਿੰਗ ਕਰਦੇ ਆ ਕੇ ਇਕੱਲੇ ਇਕੱਲੇ ਨੂੰ ਪੁੱਛਦੇ ਹਾਂ ਵੀ ਕੰਮ ਹੋਇਆ। ਉੱਥੇ ਦਫ਼ਤਰ 'ਚ ਵੀ ਉਹਨਾਂ ਦੇ ਬੰਦੇ ਬੈਠੇ ਆ, ਸਾਰੇ ਪਾਸੇ ਹੋਏ ਵੇ, ਉਹਨਾਂ ਨੇ ਇੱਕ ਇੱਕ ਬੰਦੇ ਦੀ ਰਿਪੋਰਟ ਲੈਣੀ ਵੀ ਕੋਈ ਕਿਸੇ ਦਾ ਵਾਂਝਾ ਨਾ ਰਹਿ ਜਾਵੇ, ਕੰਮ ਤੇ ਨਾ ਖਾਲੀ ਚਲੇ ਜਾਵੇ। ਉਹਨਾਂ ਦਾ ਸਭ ਤੋਂ ਬੜਾ ਉਪਰਾਲਾ। ਬਾਕੀ ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ, ਹਰ ਛਵੀ ਨੂੰ ਜਾਣਦੇ ਹੀ ਆ।
ਠੀਕ ਹੈ। ਹਾਂ ਵੀਰ ਜੀ, ਲੱਗਦਾ ਤੁਹਾਨੂੰ ਵੀ ਸਰਕਾਰੀ ਦਫ਼ਤਰਾਂ 'ਚ ਪਹਿਲਾਂ ਲੋਕ ਜਾਂਦੇ ਸੀ, ਉਹਨਾਂ ਦਾ ਟਾਈਮ ਖਰਾਬ ਹੁੰਦਾ ਸੀ ਜਾਂ ਭ੍ਰਿਸ਼ਟਾਚਾਰ ਦੇ ਮਾਮਲੇ ਵੀ ਸਾਹਮਣੇ ਆਉਂਦੇ ਸੀ, ਪੈਸੇ ਮੰਗੇ ਜਾਂਦੇ ਸੀ, ਲੱਗਦਾ ਇਹ ਵੀ ਚੀਜ਼ਾਂ ਤੇ ਕੰਟਰੋਲ ਹੋਊਗਾ ਇਹ ਕੈਂਪਾਂ ਤੋਂ ਬਾਅਦ?
ਹਾਂਜੀ, ਬਹੁਤ ਫਰਕ ਪਊਗਾ ਜੀ, ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਫਰਕ ਪੈਣਾ। ਜਿਹੜੇ ਘਰ ਘਰ ਪੂਰੇ ਕੈਂਪ ਲੱਗ ਰਹੇ ਗੁਰਦੁਆਰਾ ਸਾਹਿਬ 'ਚ, MLA ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕੈਂਪ ਲਾਇਆ। ਇਹ ਲੋਕਾਂ ਦੇ ਕੰਮ ਸੀ ਜਿਹੜੇ ਸਾਰੇ ਹੋ ਰਹੇ ਆ ਤਕਰੀਬਨ। ਇਹੀ ਸਰਕਾਰ ਨੇ ਕਰਿਆ, ਕਿਸੇ ਸਰਕਾਰ ਨੇ ਨਹੀਂ ਇਹ ਕੰਮ ਕੀਤਾ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ 'ਚ ਕੈਂਪ ਲੱਗਿਆ ਹੋਇਆ, ਸਾਰੇ ਅਫਸਰ ਨੇ ਦਫ਼ਤਰਾਂ 'ਚ ਪਹਿਲਾਂ ਬੈਠਦੇ ਸੀ ਅਫਸਰ, ਹੁਣ ਪਿੰਡਾਂ ਤੇ ਪਹੁੰਚਾਤੇ, ਹਾਂ ਲੋਕਾਂ ਦੇ ਗੇੜੇ ਬਚ ਗਏ, ਖੱਜਲ ਖੁਆਰੀ ਬਚ ਗਈ, ਨਾਲ ਹੀ ਭ੍ਰਿਸ਼ਟਾਚਾਰ ਦੀ ਆਪਾਂ ਗੱਲ ਕਰੀਏ, ਲੱਗਦਾ ਵੀ ਉੱਤੇ ਵੀ ਨੱਥ ਪਈ ਆ?
ਬਹੁਤ ਵਧੀਆ ਜੀ, ਜੋ ਆਪਣੇ ਕੁਲਵੰਤ ਸਾਹਿਬ ਆਪਣੇ ਬਹੁਤ ਵਧੀਆ ਕੰਮ ਕਰ ਰਹੇ ਤੇ ਲੋਕਾਂ ਨੂੰ ਬਹੁਤ ਫਰਕ ਪੈ ਗਿਆ ਇਸ ਗੱਲ ਦਾ। ਨਾਲੇ ਅੱਗੇ ਸੋਝੀ ਬਹੁਤ ਆ ਗਈ ਇਸ ਗੱਲ ਦੀ ਵੀ ਅਸੀਂ ਰਿਸ਼ਵਤ ਬਾਰੇ ਸੋਚਦੇ ਹਾਂ, ਇਹ ਘਰ ਘਰ ਆਪਣੇ ਕੰਮ ਹੋ ਰਹੇ ਇਕੱਲੇ ਇਕੱਲੇ ਘਰ 'ਚ। ਇਹ ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਅਸੀਂ ਪਹਿਲੀ ਵਾਰੀ ਦੇਖ ਰਹੇ ਇੱਦਾਂ ਦੇ ਉਪਰਾਲੇ ਵੀ ਨਹੀਂ ਕਦੀ ਅੱਜ ਤੱਕ। ਅਸੀਂ ਜਾਂਦੇ ਹਾਂ, ਟਾਈਮ ਵੇਸਟ ਹੁੰਦਾ ਤੇ ਵਹੀਕਲਾਂ 'ਤੇ ਜਾਂਦੇ ਹਾਂ ਬਹੁਤ, ਅੱਗੇ ਵੀ ਅਫਸਰ ਨਹੀਂ ਮਿਲਦੇ ਤੇ ਕੁਰਸੀਆਂ 'ਤੇ, ਹੁਣ ਸਾਡੇ ਘਰ ਆ ਰਹੇ ਆ। ਇਹ ਬਹੁਤ ਵੱਡਾ ਉਪਰਾਲਾ ਜੀ।
ਸੋ ਪਿੰਡ ਦੀ ਪੰਚਾਇਤ ਦਾ ਆਖਣਾ ਹੈ ਕਿ ਪਹਿਲਾਂ ਜੋ ਵੀ ਸਰਕਾਰਾਂ ਆਈਆਂ ਨੇ ਉਹਨਾਂ ਵੱਲੋਂ ਅਜਿਹੇ ਯਤਨ ਨਹੀਂ ਕੀਤੇ ਗਏ, ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ ਨੇ, ਇਸ ਦਾ ਲਾਹਾ ਜਿੱਥੇ ਲੋਕਾਂ ਨੂੰ ਮਿਲ ਰਿਹਾ, ਉੱਥੇ ਅਫਸਰ ਵੀ ਨੇ ਜਿਹੜੇ ਇੱਕ ਜਗ੍ਹਾ ਦੇ ਉੱਤੇ ਬੈਠਦੇ ਨਜ਼ਰ ਆ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਹੋਰ ਇਸ ਕੈਂਪ ਨੂੰ?
ਇਹ ਕਹਿਣਾ ਜੀ, ਜਿੰਨੇ ਪੈਂਡਿੰਗ ਕੰਮ ਪਏ ਪਿਛਲੇ 8-10 ਸਾਲ ਤੇ, ਉਹ ਪੈਂਡਿੰਗ ਤਾਂ ਹੀ ਰਹੇ ਨਾ ਜਾਂ ਕੰਮੇ ਨਹੀਂ ਹੋਏ। ਹੁਣ ਉਹ ਵੀ ਆ ਕੇ ਬੰਦੇ ਇੱਥੇ ਕੰਮ, ਉਹ ਵੀ ਲਾਭ ਲੈ ਗਏ, ਉਹ ਵੀ ਲਾਹਾ ਲੈ ਗਏ। ਧੰਨਵਾਦ ਕਰਦਾ ਜੀ ਸਰਕਾਰ ਦਾ ਵੀ ਇੰਨੀ ਵਧੀਆ ਸਰਕਾਰ ਕਦੇ ਨਹੀਂ ਕਿਸੇ ਦੀ ਆਣੀ ਔਰ ਐਡੇ ਵਧੀਆ MLA ਸਾਨੂੰ ਨਹੀਂ ਮਿਲਣੇ ਵੀ ਜਿਹੜੇ ਇਕੱਲੇ ਇਕੱਲੇ ਜਾ ਕੇ ਇਕੱਲੇ ਇਕੱਲੇ ਨੂੰ ਪੁੱਛਦੇ ਆ, ਹਰ ਕੈਂਪ ਲਾ ਕੇ ਸਾਰੇ ਮਤਲਬ ਖੁਸ਼ ਹੋ ਕੇ ਗਿਆ, ਨਿਰਾਸ਼ਾ ਕਿਸੇ ਦੇ ਨਹੀਂ ਪੱਲੇ ਪਈ।
ਠੀਕ ਹੈ। ਇੱਕ ਮੇਰਾ ਹੋਰ ਸਵਾਲ ਹੈ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਅੱਜ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤਮਾਮ ਪੰਜਾਬ ਦੇ SDM ਹੋਣ, DC ਹੋਣ, SSP ਹੋਣ ਜਾਂ SHO ਹੋਣ, ਵੀ ਕੋਈ ਵੀ ਤੁਹਾਡੇ ਇਲਾਕੇ 'ਚ ਜੇਕਰ ਕੋਈ ਭ੍ਰਿਸ਼ਟਾਚਾਰ ਕਰਦਾ ਤਾਂ ਉਸ ਦੀ ਰਿਪੋਰਟ ਹੈ ਜਿਹੜੀ ਸੰਬੰਧਿਤ MLA ਜਾਂ ਫਿਰ ਪਿੰਡ ਦੀ ਪੰਚਾਇਤ ਤੋਂ ਲਈ ਜਾਊਗੀ। ਕਿਵੇਂ ਦੇਖਦੇ ਹੋ, ਇਹ ਫੈਸਲਾ ਸਹੀ ਹੈ?
ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਹੀ ਲੈ ਸਕਦੇ ਸੀ, ਕਿਉਂਕਿ ਉਹ ਹੇਠਾਂ ਤੇ ਉੱਠ ਕੇ ਉਹਨਾਂ ਨੂੰ ਵਰਕਰ ਦਾ ਪਤਾ ਹੈ ਵੀ ਕਿਆ ਚੀਜ਼ ਹੋਣੀ, ਵੀ ਕਿੱਦਾਂ ਦਾ ਉਹ ਕਰਨਾ। ਉਹਨਾਂ ਨੇ ਇਹਨਾਂ ਨੇ ਕਈ ਸਾਲਾਂ ਬਾਅਦ ਕਰਨੀ ਦੀ, ਉਹਨਾਂ ਦਾ ਪਹਿਲਾਂ ਉਂਗਲੀਆਂ ਤੇ ਲਿਖੇ ਹੋਏ ਵੀ ਇਹ ਦਿੱਕਤਾਂ ਆ ਰਹੀਆਂ, ਇਹ ਪੈਸਾ ਬਹੁਤ ਕੀਮਤੀ ਸਮਝਦੇ, ਕੋਈ ਗਰੀਬ ਹੈ, ਕੋਈ ਦਿਹਾੜੀ ਕਰਦਾ, ਕੋਈ ਕੋਈ ਕਰਦਾ, ਉਹਦਾ ਦਫ਼ਤਰਾਂ 'ਮਾ ਪੈਸੇ ਦਾ ਕਿਆ ਮਤਲਬ। ਉਹਦਾ ਇਹ ਵਰਕਰ ਹੈ ਇੱਕ, ਉਹਨੂੰ ਪਤਾ ਹੈ ਪੰਜਾਬ ਕਿਸ ਤਰ੍ਹਾਂ ਚਲਾਉਣਾ, ਹਰ ਮੇਰੇ ਬੰਦੇ ਮੇਰੇ ਵਰਕਰ ਪੰਜਾਬ ਮੇਰਾ ਖੁਸ਼ ਕਿਸ ਤਰ੍ਹਾਂ ਹੋਊਗਾ, ਉਹਨੇ ਤਾਂ ਕੀਤਾ। ਬਹੁਤ ਵਧੀਆ ਉਪਰਾਲਾ, ਬਹੁਤ ਮੈਂ ਸ਼ਲਾਘਾ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਜੀ।
ਠੀਕ ਹੈ। ਹਾਂ, ਤੁਹਾਡੇ ਜ਼ਿਲ੍ਹੇ ਦੇ ਵਿਧਾਇਕ ਨੇ ਕੁਲਵੰਤ ਸਿੰਘ, ਅਕਸਰ ਹੀ ਕਹਿੰਦੇ ਨੇ ਵੀ ਮੋਹਾਲੀ ਸ਼ਹਿਰ ਹੈ ਜਿਹੜਾ ਪੰਜਾਬ ਦਾ ਬਹੁਤ ਖੂਬਸੂਰਤ ਸ਼ਹਿਰ ਹੋਊਗਾ, ਪਿੰਡ ਵੀ ਨੇ ਜਿਹੜੇ ਉਹ ਵੀ ਸ਼ਹਿਰਾਂ ਵਾਂਗ ਬਣਾਏ ਜਾਣਗੇ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਕੀ ਲੱਗਦਾ ਹੈ ਵੀ ਮੋਹਾਲੀ ਸ਼ਹਿਰ ਵਾਕਈ ਪੰਜਾਬ ਦਾ ਨੰਬਰ 1 ਸ਼ਹਿਰ ਕੁਲਵੰਤ ਸਿੰਘ ਵਿਧਾਇਕ ਨੇ ਜੋ ਬਣਾਉਣ ਜਾ ਰਹੇ ਨੇ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਦੇਖਿਆ, ਮੇਰੀ ਉਮਰ ਦੇਖੋ 40-45 ਸਾਲ ਹੋ ਗਈ, ਅੱਜ ਤੱਕ ਮੈਂ ਕਿੰਨੇ ਹੀ MLA ਉਹ ਦੇਖੇ, ਕਦੇ ਵੀ ਕਿਸੇ MLA ਨੇ ਆਪਣੀ ਨੇਕ ਕਮਾਈ ਤੇ ਆਪਣੇ ਦਸਾਂ ਨੌਹਾਂ ਦੀ ਕਮਾਈ 'ਚ ਤੇ ਕਿਸੇ ਦਾ ਮਕਾਨ ਨਹੀਂ ਬਣਾ ਕੇ ਦਿੱਤਾ। ਉਹ ਪਹਿਲਾ ਸ਼ਖਸ ਹੈ ਸਰਦਾਰ ਕੁਲਵੰਤ ਸਿੰਘ, ਕਿਸੇ ਮਾਂ ਦਾ ਪੁੱਤ, ਜਿਹਨੇ ਆਪਣੇ ਕੋਲ ਤੇ 60 ਮਕਾਨ ਆਪਣੇ ਕੋਲ ਤੇ ਬਣਾ ਕੇ ਦਿੱਤੇ। ਹਰ ਜੋ ਉਹ ਇੱਕ ਚੁਆਨੀ ਦਾ ਇੱਕ ਚਾਹ ਦਾ ਕੱਪ ਵੀ ਰਫਾਦਾਰ ਨਹੀਂ ਕਿਸੇ ਦਾ। ਉਹਨਾਂ ਇੰਨੀ ਨਿਗਰਾਨੀ ਰੱਖੀ ਵੀ ਹਲਕੇ 'ਚ ਵੀ ਕਿਸੇ ਦੀ ਕੋਈ ਪਹਿਲਾਂ ਬਰਸਾਤ ਹੋਈ ਤੀ, ਉਹਨੇ ਤਰਪਾਲਾਂ ਵੀ ਦਿੱਤੀਆਂ ਬੰਦਿਆਂ ਨੂੰ, ਵੀ ਆਰਜੀ ਪਾਣੀ ਵੀ ਰੋਕੇ, ਉਹਦੇ ਬਾਅਦ ਲੈਂਟਰ ਪਵਾਏ, ਸਭ ਦੇ ਘਰ ਪਵਾਏ। ਇਹੋ ਜਿਹਾ ਮਾਡਲ ਤਾਂ ਉਹੀ ਬਣਾ ਸਕਦਾ ਜਿਹਨੂੰ ਇਹ ਪਤਾ ਹੈ, ਜਿਹਨੇ ਇੱਕ ਚੁਆਨੀ ਨਹੀਂ ਕਿਸੇ ਤੇ ਉਹ ਕਰਨੀ।
ਸੋ ਪਿੰਡ ਦੀ ਪੰਚਾਇਤ ਦਾ ਆਖਣਾ ਹੈ ਕਿ ਵਿਧਾਇਕ ਨੇ ਜੋ ਕੁਲਵੰਤ ਸਿੰਘ ਜੀ, ਉਹ ਆਪਣੇ ਪੱਲਿਓਂ ਪੈਸੇ ਖਰਚ ਕੇ ਵੀ ਮੋਹਾਲੀ ਜ਼ਿਲ੍ਹੇ ਦੀ ਨੁਹਾਰ ਬਦਲਣ ਤੇ ਲੱਗੇ ਹੋਏ ਨੇ ਤੇ ਪਹਿਲਾ ਇਹੋ ਜਿਹਾ ਵਿਧਾਇਕ ਕਹਿਣਾ ਉਹਨਾਂ ਦਾ ਵੀ ਇਹੋ ਜਿਹਾ ਵਿਧਾਇਕ ਦੇਖਿਆ ਜੋ ਕਿ ਬਹੁਤ ਹੀ ਸੀਰੀਅਸ ਹੋ ਕੇ ਕੰਮ ਕਰ ਰਹੇ ਨੇ। ਸੋ ਤਮਾਮ ਅਫਸਰ ਸਹਿਬਾਨ ਵੀ ਕੁਰਸੀਆਂ ਦੇ ਉੱਤੇ ਮੌਜੂਦ ਨੇ, ਕਾਫੀ ਪਿੰਡ ਦੇ ਲੋਕ ਕੰਮ ਕਰਵਾ ਕੇ ਜਾ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਕੌਰ ਜੀ।
ਕਿਹੜੇ ਡਿਪਾਰਟਮੈਂਟ ਤੋਂ?
ਮੈਂ ਜੀ ਆਪਣਾ ਵੂਮੈਨ ਚਾਈਲਡ ਡਿਵੈਲਪਮੈਂਟ ਤੋਂ।
ਪਿੰਡ ਦੇ ਵਿੱਚ ਪਹੁੰਚੇ ਹੋ ਤੁਸੀਂ, ਹੁਣ ਕੁਰਸੀਆਂ ਦੇ ਸਾਰੇ ਤਮਾਮ ਅਫਸਰ ਬੈਠੇ ਨੇ, ਮੁਲਾਜ਼ਮ ਬੈਠੇ ਨੇ। ਪਹਿਲਾਂ ਕਦੇ ਕੈਂਪ ਪਿੰਡਾਂ ਵਿੱਚ ਲੱਗਦੇ ਸੀ? ਜੇ ਨਹੀਂ ਸੀ ਲੱਗਦੇ ਜੀ, ਜਿਵੇਂ ਹੁਣ ਲੱਗ ਰਹੇ ਨੇ, ਕੀ ਫਾਇਦਾ ਹੁੰਦਾ ਲੋਕਾਂ ਨੂੰ ਮੈਮ ਇਹਦਾ?
ਹਾਂਜੀ ਸਰ, ਇਹਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਜਿਹੜੇ ਲੋਕਾਂ ਦਾ ਟਾਈਮ ਬਚਦਾ, ਉਹਨਾਂ ਦਾ ਟਾਈਮ ਬਚਦਾ, ਟਾਈਮ ਦੇ ਅਕੋਰਡਿੰਗ ਹੀ ਆਪਾਂ ਉਹਨਾਂ ਨੂੰ ਸਾਰਾ ਕੁਛ ਦੱਸਦੇ ਹਾਂ ਅਤੇ ਉਹਨਾਂ ਨੂੰ ਫਾਇਦਾ ਹੁੰਦਾ।
ਕੀ ਲੱਗਦਾ ਵੀ ਜਿਵੇਂ ਹੁਣ ਹਰੇਕ ਪਿੰਡ ਦੇ ਵਿੱਚ ਤੁਹਾਡੇ ਵਾਂਗੂ ਸਾਰੇ ਅਫਸਰ ਬੈਠੇ ਨੇ, ਤਾਂ ਕਿੰਨੇ ਕੁ ਲੋਕਾਂ ਦੇ ਕੰਮ ਨੇ ਅਜਿਹੇ ਜਿਹੜੇ ਉਹ ਕਰਵਾਉਣ ਤੁਹਾਡੇ ਕੋਲ ਆਉਂਦੇ ਨੇ ਪਰ ਟਾਈਮ ਨਹੀਂ ਹੁੰਦਾ ਵੀ ਆਇਆ ਨਹੀਂ ਜਾਂਦਾ, ਉਹ ਲੋਕਾਂ ਨੂੰ ਕਿੰਨਾ ਕੁ ਫਾਇਦਾ?
ਸਰ, ਉਹਨਾਂ ਲੋਕਾਂ ਨੂੰ ਹੀ ਫਾਇਦਾ ਕਿ ਜਿਨ੍ਹਾਂ ਦਾ ਟਾਈਮ ਖਰਾਬ ਹੁੰਦਾ ਉੱਥੇ ਦਫ਼ਤਰ ਆਉਣ ਜਾਣ ਵਿੱਚ, ਇੱਥੇ ਆ ਕੇ ਉਹ ਈਜ਼ੀਲੀ ਕਰਵਾ ਲੈਂਦੇ ਆ ਕੰਮ।
ਸੋ ਸਾਡੇ ਨਾਲ ਹੋਰ ਵੀ ਅਫਸਰ ਮੌਜੂਦ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਵੱਖ-ਵੱਖ ਵਿਭਾਗ ਨੇ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ ਬੈਠੇ ਨੇ ਤੇ ਲੋਕ ਨੇ ਜਿਹੜੇ ਪਿੰਡ ਦੇ ਕੰਮ ਕਰਵਾਉਣ ਵਾਸਤੇ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ ਜੀ।
ਕਿਹੜੇ ਡਿਪਾਰਟਮੈਂਟ ਤੋਂ?
Water supply sanitation department.
Camp ਲੱਗਿਆ ਪਿੰਡ ਦੇ ਵਿੱਚ, ਆਪਾਂ ਕਹਿ ਸਕਦੇ ਹਾਂ ਸਰਕਾਰ ਤੁਹਾਡੇ ਦੁਆਰ, ਵੀ ਸਰਕਾਰ ਹੁਣ ਪਹੁੰਚ ਚੁੱਕੀ ਆ ਲੋਕਾਂ ਦੇ ਦੁਆਰ ਤੇ, ਕਿਵੇਂ ਦੇਖਦੇ ਹੋ ਵੀ ਸਹੀ ਫੈਸਲਾ ਸੀ ਸਰਕਾਰ ਦਾ ਤੇ ਲੋਕਾਂ ਨੂੰ ਵਾਕਈ ਫਾਇਦਾ ਹੋ ਰਿਹਾ?
ਹਾਂਜੀ, ਬਿਲਕੁਲ, ਵਾਕਈ ਫਾਇਦਾ ਹੋ ਰਿਹਾ। ਜਿਸ ਤਰ੍ਹਾਂ ਕਿ ਗਰਾਊਂਡ ਲੈਵਲ 'ਤੇ ਅਗਰ ਕਈ ਲੋਕ ਇਸ ਤਰ੍ਹਾਂ ਦੇ ਸੀ ਜਿਹੜੇ ਡਿਪਾਰਟਮੈਂਟ 'ਚ ਨਹੀਂ ਸੀ ਜਾ ਪਾਉਂਦੇ, ਅਤੇ ਜਦੋਂ ਇਹ ਕੈਂਪ ਲੱਗਦਾ ਸੀ, ਪਿੰਡਾਂ ਵਿੱਚ ਆਉਂਦੇ ਹਾਂ ਤਾਂ ਇੱਥੇ ਆ ਕੇ ਆਪਣੀਆਂ ਪ੍ਰੋਬਲਮਸ ਦੱਸਦੇ ਹਾਂ, ਜੋ ਵੀ ਹੁੰਦੀਆਂ ਇੱਥੇ ਹੀ ਉਹਨਾਂ ਦੀਆਂ ਸੋਲਵ ਕੀਤੀਆਂ ਜਾਂਦੀਆਂ ਨੇ। ਵਧੀਆ ਫੈਸਲਾ ਸਰਕਾਰ ਦਾ।
ਹਾਂ ਮੈਮ, ਕਾਫੀ ਸ਼ਿਕਾਇਤਾਂ ਆਉਂਦੀਆਂ ਸਨ ਵੀ ਭ੍ਰਿਸ਼ਟਾਚਾਰ, ਕਿਸੇ ਅਫਸਰ ਨੇ ਪੈਸੇ ਮੰਗ ਲਏ ਜੀ, ਲੋਕ ਵਿਚਾਰੇ ਮੁੜੇ ਆਉਂਦੇ ਨੇ ਜਿਨ੍ਹਾਂ ਕੋਲ ਪੈਸੇ ਨਹੀਂ। ਲੱਗਦਾ ਵੀ ਇਹ ਭ੍ਰਿਸ਼ਟਾਚਾਰ ਤੇ ਵੀ ਨੱਥ ਪੈਂਦੀ ਹੈ ਜਿਵੇਂ ਐਵੇਂ ਪਿੰਡ ਦੇ ਵਿੱਚ ਸਰਕਾਰ ਵੱਲੋਂ ਅਫਸਰ ਪਹੁੰਚਾ ਦਿੱਤੇ ਜਾਣ?
ਹਾਂਜੀ, ਬਿਲਕੁਲ, ਕਾਫੀ ਨੱਥ ਪਈ ਹੈ ਜੀ। ਹੁਣ ਇਸ ਤਰ੍ਹਾਂ ਦਾ ਕੋਈ ਕੇਸ ਸੁਣਨ ਨੂੰ ਆਉਂਦਾ ਨਹੀਂ ਹੈ। ਹਰ ਇੱਕ ਬੰਦਾ ਡਰਦਾ ਹੈ ਕੁਛ ਵੀ ਗਲਤ ਕਰਨ ਤੋਂ ਪਹਿਲਾਂ। ਪਈ ਹੈ ਨੱਥ।
ਸੋ ਤਮਾਮ ਜਿਹੜੇ ਪਿੰਡ ਦੇ ਲੋਕ ਨੇ ਕੰਮ ਕਰਵਾਉਣ ਵਾਸਤੇ ਪਹੁੰਚੇ, ਤਮਾਮ ਵੱਖ-ਵੱਖ ਡਿਪਾਰਟਮੈਂਟ ਜਿਹੜੇ ਵਿਭਾਗ ਨੇ, ਉਹਨਾਂ ਦੇ ਮੁਲਾਜ਼ਮ ਨੇ, ਕਰਮਚਾਰੀ ਨੇ, ਅਫਸਰ ਨੇ ਕੁਰਸੀਆਂ ਤੇ ਬਿਰਾਜਮਾਨ ਨੇ ਤੇ ਲੋਕਾਂ ਦੇ ਉਹ ਕੰਮ ਨੇ ਜਿਹੜੇ ਉਰੇ ਨੇਪਰੇ ਚਾੜੇ ਗਏ ਨੇ, ਜਿਨ੍ਹਾਂ ਨੂੰ ਕਰਵਾਉਣ ਦੇ ਵਿੱਚ ਲੋਕ ਅਸਮਰਥ ਸਨ ਜਾਂ ਉਹਨਾਂ ਕੋਲ ਟਾਈਮ ਨਹੀਂ ਸੀ, ਕੰਮਕਾਰਾਂ 'ਚ ਬਿਜੀ ਹੋਣ ਕਰਕੇ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਲਾ ਸਕੇ। ਸੋ ਪੰਜਾਬ ਸਰਕਾਰ ਵੱਲੋਂ ਅਹਿਮ ਉਪਰਾਲਾ ਕਰਦਿਆਂ ਸਰਕਾਰ ਤੁਹਾਡੇ ਦੁਆਰ ਜੋ ਮੁਹਿੰਮ ਚਲਾਈ ਗਈ, ਉਸ ਨੂੰ ਭਰਵਾਂ ਹੁੰਗਾਰਾ ਪੰਜਾਬ ਦੇ ਵਿੱਚ ਮਿਲਦਾ ਨਜ਼ਰ ਆ ਰਿਹਾ ਹੈ ਤੇ ਲੋਕ ਨੇ ਜਿਹੜੇ ਸਰਕਾਰ ਦੀ ਇਸ ਮੁਹਿੰਮ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਸੋ ਕੈਮਰਾ ਪਰਸਨ ਅਮਨ ਦੇ ਨਾਲ ਤੇਜਿੰਦਰ ਚੰਦੀ ਦਾ unmute ਮੋਹਾਲੀ।